NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅੱਜ ਦਾਣਾ ਮੰਡੀ ਸਾਦਿਕ ਵਿਖੇ ਪਹੁੰਚੇ। ਆੜ੍ਹਤੀਆਂ ਨੂੰ ਲੋਡਿੰਗ ਅਨਲੋਡਿੰਗ ਦੀਆਂ ਆ ਰਹੀ ਸਮੱਸਿਆ ਨੂੰ ਲੈ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਗੱਲਬਾਤ ਕਰਦਿਆਂ ਫਰੀਦਕੋਟ ਦੇ ਵਿਧਾਇਕ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਜਿਵੇਂ ਅਸੀਂ ਕਹਿੰਦੇ ਅਸੀਂ ਵੀ ਅੱਜ ਦੋ ਲਿਆਓ ਟਰਾਲੀਆਂ, ਅੱਜ ਇੱਕ ਲਿਆਓ, ਅੱਜ ਤਿੰਨ ਲਿਆਓ, ਉਵੇਂ ਲਈ ਜਾਂਦੇ ਵੀ ਅਸੀਂ ਵੀ ਤੰਗ ਨਾ ਹੋਈਏ, ਜਗ੍ਹਾ ਵੀ ਹੋਵੇ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸ਼ਾਮ ਨੂੰ ਅਸੀਂ ਘਰੇ ਵੀ ਘੱਲ ਸਕੀਏ। ਘਰੇ ਤਾਂ ਹੁਣ ਲਾਇਆ ਹੀ ਪਿਆ ਜੀ, ਇੱਥੇ ਤਾਂ ਨਾ ਨਾ ਮੱਛਰ ਨੂੰ ਖਵਾਈਏ ਜੀ ਦੋ ਦਿਨ।
ਆਪਣਾ ਉਹ ਗੱਡੇ ਕਰਦੇ ਜਿਹੜੇ ਗੱਡੀਆਂ ਇਹ ਘਟੀਆਂ ਤਾਂ ਘਟੀਆਂ ਦਾ ਕਾਰਨ?
ਹਾਂਜੀ। 15 ਘਰ ਤਾਂ ਅਸੀਂ ਇਹੋ ਜਿਹੇ ਸੀਗੇ ਨਾ ਜੀ, ਕਹਿੰਦੇ ਆ ਵੀ ਜਿਨ੍ਹਾਂ ਦਾ ਗੱਟਾ ਇੱਕ ਵੀ ਕੱਲ੍ਹ ਤੱਕ ਲੋਡ ਨਹੀਂ ਹੋਇਆ, ਇੱਕ ਵੀ।
ਦੋ ਚਾਰ ਘਰਾਂ ਨੂੰ ਛੱਡ ਕੇ ਜੇ ਦੂਜਿਆਂ ਦਾ ਲੋਡ ਹੋਇਆ ਤਾਂ ਕੋਈ ਦੋ ਦੋ ਚਾਰ ਤਿੰਨ ਤਿੰਨ ਹੀ ਹੋਈਆਂ, ਦੂਜਿਆਂ ਦਾ ਕਿਹੜਾ ਬਹੁਤ ਹਾਂ, ਚਲੋ ਕੋਈ ਦੋ ਚਾਰ ਘਰਾਂ ਨੂੰ ਛੱਡ ਕੇ ਕੋਈ ਆਪਦੇ
ਹਾਂ, ਚਲੋ ਉਹ ਵੀ ਆਪਾਂ ਕਹਿੰਦੇ ਵੀ ਇਹ ਤਾਂ ਥੋੜ੍ਹਾ ਹੀ ਹੋਇਆ।
ਕੱਲ੍ਹ ਗੱਲ ਹੋਈ ਸੀ, ਕੱਲ੍ਹ ਗੱਲ ਹੋਈ।
ਹਾਂਜੀ, ਹਾਂਜੀ।
ਕੱਲ੍ਹ ਸਾਰਿਆਂ ਨੇ ਮੀਟਿੰਗ ਬੁਲਾਈ ਸੀ।
ਹਾਂਜੀ, ਹਾਂਜੀ, ਹਾਂਜੀ।
ਤੇ ਕੋਈ ਦੇਖਦੇ ਆ ਅੱਜ ਕੀ ਬਣਦਾ।
ਕੱਲ੍ਹ ਹਾਂਜੀ, ਹਾਂਜੀ।
ਬਾਹਰੋਂ ਲੇਬਰ ਲੂਬਰ ਵੀ ਆ ਗਈ। ਪਰ ਲੇਬਰ ਦੀ ਸ਼ਾਰਟੇਜ ਸੀ, ਕੋਈ ਲੇਬਰ ਬਾਹਰੋਂ ਆਈ ਆ ਹੁਣ।
ਹਾਂਜੀ, ਕੱਲ੍ਹ ਏਡੀ ਸਾਹਿਬ ਨੂੰ ਵੀ ਇਹੀ ਕਿਹਾ ਸੀ ਨਾ, ਤੁਸੀਂ ਲੇਬਰ ਦਾ ਜਿਹੜਾ ਪ੍ਰਬੰਧ ਜਿਹੜਾ ਅਨਲੋਡ ਵਾਲਾ ਉਹ ਜ਼ਰੂਰ ਕਰਾਓ ਵੀ ਚੱਲ ਜੇ ਗੱਡੀ ਜਾਵੇ ਤੇ ਮਿੰਟੋ ਮਿੰਟੀ ਲੈ ਕੇ ਵਾਪਸ ਆ ਜਾਏ। ਉਹ ਜਿਹੀਆਂ ਗੱਡੀਆਂ ਦੇ ਦੋ ਗੇੜੇ ਲਾ ਲੇ।
ਗੱਡੀ ਦੋ ਗੇੜੇ ਲਾ ਲਊ।
ਤੇ ਜੇ ਮੰਨ ਲਾ ਵੀ ਉੱਥੇ ਲੇਬਰ ਨਹੀਂ ਹੁੰਦੀ।
ਹਾਂਜੀ।
ਅਨਲੋਡ ਤੇ ਲੇਬਰ ਹੀ ਨਹੀਂ।
3-4 ਦਿਨਾਂ ਦੀ ਗੱਡੀ ਵਿਹਲੀ ਹੋ ਰਹੀ ਹੈ
ਇੱਕ ਪਰਸੋਂ ਸਮੱਸਿਆ ਇਹ ਆ ਗਈ ਵੀ ਉਦੋਂ ਲੱਗੇ ਸਪੈਸ਼ਲ ਲੱਗਣੀ ਸੀ, ਗੱਡੀਆਂ ਭਰ ਕੇ ਜਾਵਣੀਆਂ, ਸਪੈਸ਼ਲ ਕੈਂਸਲ ਹੋ ਗਈ। ਫਿਰ ਉੱਥੋਂ ਗੱਡੀਆਂ ਫਰੀਦਕੋਟੋਂ ਮੁੜ ਕੇ ਫਿਰ ਦੂਜੇ ਗੋਡਾਊਨਾਂ 'ਚ ਵੱਖਰੇ ਵੱਖਰੇ 'ਚ ਲੱਗੀਆਂ, ਕੋਈ ਪੂਰਾ ਸ਼ਮਿੰਦਰਾ 'ਚ ਆ ਗਈ, ਕੋਈ ਅੱਗੇ ਦੋ ਤਿੰਨ ਥਾਵਾਂ ਤੇ ਅੱਗੇ ਚਲੀਆਂ ਗਈਆਂ। ਉਹ ਸਾਰਾ ਦਿਨ ਰੁਲ ਗਿਆ। ਮੇਰੇ ਖਿਆਲ ਉਹਨਾਂ 'ਚੋਂ ਗੱਡੀਆਂ ਕਿੰਨੀਆਂ ਧਰਮੇ ਕਿੰਨੀਆਂ ਲੱਥੀਆਂ ਉਹਨਾਂ 'ਚੋਂ?
ਅੱਜ ਰਾਤ ਆਈਆਂ 50 ਕੁ ਗੱਡੀਆਂ ਆਈਆਂ ਖਾਲੀ।
ਜਿਹੜੀਆਂ ਰਾਤ ਕੱਲ੍ਹ ਹੋ ਗਈਆਂ ਖਾਲੀ?
180 ਚੋਂ 50 ਕੀ ਆਈਆਂ।
ਹਾਂ, 50 ਕੁ ਆਈਆਂ, ਘੱਟ ਆਈਆਂ। ਮਤਲਬ ਉਹ ਜੇ ਉਹ ਕਿਤੇ ਸਪੈਸ਼ਲ ਲੱਗ ਜਾਂਦੀ, ਸਾਰੀਆਂ ਦੀਆਂ ਸਾਰੀਆਂ ਗੱਡੀਆਂ ਵਾਪਸ ਆ ਜਾਂਦੀਆਂ।
ਲੋਡ ਮਾਰੇ ਅਸੀਂ ਵੀ ਬੈਠੇ ਵਿਹਲੇ ਹਜੇ, ਮਤਲਬ ਵੀ ਗੱਡੀਆਂ ਮਿਲ ਨਹੀਂ ਰਹੀਆਂ।
ਆਉਂਦੇ ਪਏ ਜੀ। ਉਹ ਮੀਟਿੰਗ।
ਹਾਂਜੀ MLA ਸਾਹਿਬ, ਅੱਜ ਦਾਣਾ ਮੰਡੀ ਸਾਦਿਕ ਵਿਖੇ ਦੌਰਾ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਏ ਹਾਂ ਕਿਉਂਕਿ ਸ਼ਿਕਾਇਤ ਮਿਲ ਰਹੀ ਸੀ ਕਿ ਕੁਝ ਥੋੜ੍ਹੀ ਜਿਹੀ ਲਿਫਟਿੰਗ ਲੁਫਟਿੰਗ ਦੀ ਪ੍ਰੋਬਲਮ ਆ ਰਹੀ ਸੀ। ਉਹਦੇ ਵਾਸਤੇ ਕੱਲ੍ਹ ਵੀ ਅਫਸਰ ਸਾਹਿਬਾਨਾਂ ਨੇ ਮੀਟਿੰਗ ਕੀਤੀ ਹੈ। ਕੁਝ ਲੇਬਰ ਦੀ ਪ੍ਰੋਬਲਮ ਸੀ, ਉਹ ਲੇਬਰ ਵੀ ਬਾਹਰੋਂ ਲਿਆਂਦੀ ਹੈ। ਹੁਣ ਇਹਨੂੰ ਕੰਮ ਨੂੰ ਸੁਚਾਰੂ ਢੰਗ ਨਾਲ ਸਪੀਡ ਨਾਲ ਕਰਨ ਵਾਸਤੇ ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਵੀ ਸਾਰਿਆਂ ਨੂੰ ਹਦਾਇਤ ਕੀਤੀ ਹੈ ਵੀ ਜਿੰਨੀ ਵੀ ਵੱਧ ਤੋਂ ਵੱਧ ਹੈਗੀ ਹੈ, ਚਾਹੇ ਗੱਡੀਆਂ ਦੀ ਲੋੜ ਹੈ ਗੱਡੀਆਂ ਲੈ ਕੇ ਆਓ, ਚਾਹੇ ਲੇਬਰ ਦੀ ਲੋੜ ਹੈ ਲੇਬਰ ਲੈ ਕੇ ਆਓ, ਤਾਂ ਕਿ ਜਿਹੜਾ ਆੜ੍ਹਤੀ ਆ ਉਹਦਾ ਨੁਕਸਾਨ ਨਾ ਹੋਵੇ। ਉਹ ਇਹ ਜਿਹੜੀ ਕਣਕ ਆ, ਹੁਣ ਗਰਮੀ ਬਹੁਤ ਪੈ ਰਹੀ ਹੈ, ਇਹ ਸੁੱਕਦੀ ਹੈ, ਜਿਹੜਾ 12 ਮੋਇਸਚਰ ਆਇਆ ਉਹ ਉਦੋਂ ਵੀ ਡਾਊਨ ਹੋ ਜਾਣਾ। ਉਹ ਜਿਹੜੀ ਉਹਦੀ ਘਾਟ ਹੈ ਉਹ ਕਿਤੇ ਨਾ ਕਿਤੇ ਫਿਰ ਜਿਹੜੀ ਹੈਗੀ ਆ ਉਹ ਚਾਹੇ ਆੜ੍ਹਤੀਏ ਨੂੰ ਪਵੇ ਚਾਹੇ ਕਿਸਾਨ ਤੱਕ, ਕਿਉਂਕਿ ਆਪਦੀ ਕਣਕ ਸਹੀ ਟਾਈਮ ਤੇ ਤੁਲਾ ਕੇ ਚਲਾ ਗਿਆ। ਉਹ ਸਾਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ 'ਚ ਕੰਮ 'ਚ ਤੇਜ਼ੀ ਲਿਆਉਣ ਵਾਸਤੇ ਅੱਜ ਇੱਥੇ ਆਏ।
ਧੰਨਵਾਦ ਜੀ।